Audio Jungle.
नमस्कार, TRICITY Reporter में आपका स्वागत है। मैं हूं नीलाक्षी। आज के मुख्य समाचार।
ਬਸ ਹੋ ਗਿਆ।
ਹਾਂਜੀ, ਕੀ ਮਾਮਲਾ ਤੇ ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੀ ਆਇਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੈਂ ਸਾਹਿਬ ਸਿੰਘ, ਪੁੱਤਰ ਸਰਦਾਰ ਬਲਦੇਵ ਸਿੰਘ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਜੀ ਅੱਜ ਇੱਕ ਬਹੁਤ ਵੱਡਾ ਅਫਸਰ, ਭ੍ਰਿਸ਼ਟ ਅਫਸਰ ਜਸਵਿੰਦਰ ਸਿੰਘ, ਬਲਾਕ ਅਫਸਰ ਗੁਰੂ ਹਰਸਹਾਏ ਖੇਤੀਬਾੜੀ, ਉਹਦੇ ਬਾਰੇ ਗੱਲ ਕਹਿਣ ਲੱਗਾ ਹਾਂ। ਮੈਂ ਬਾਰਾਂ ਦੋ ਪੱਚੀ ਨੂੰ ਆਰ ਟੀ ਆਈ ਪਾਈ ਆਰ ਟੀ ਆਈ ਪਾਈ ਜਿਹੜੇ ਉਹਨੇ ਜਨਰਲ ਕੈਟਾਗਰੀ ਦੇ ਸ਼ਡਿਊਲ ਕਾਸਟ, ਪਹਿਲਾਂ ਜੈਟ ਜਨਰਲ ਕੈਟਾਗਰੀ ਦੇ ਬੰਦੇ ਸੀ, ਉਹਨਾਂ ਨੂੰ ਅੱਗੇ ਸ਼ਡਿਊਲ ਕਾਸਟ ਬਣਾ ਕੇ ਬਹੁਤ ਕਰੋੜੀ ਘਪਲਾ ਕੀਤਾ। ਉਹ ਜਿਹੜੇ ਐਸਸੀ ਸਰਟੀਫਿਕੇਟ ਉਹਨੇ ਬਣਾਏ ਸੀ, ਉਹ ਆਰ ਟੀ ਆਈ ਮੈਂ ਪਾਈ ਇੱਕ, ਉਹਦੇ ਵਿੱਚ ਬਾਰਾਂ ਬਿੱਲ ਸੀ। ਬਾਰਾਂ ਬਿੱਲਾਂ ਦਾ ਕੋਈ ਮੈਨੂੰ ਉਹਨੇ ਜਵਾਬ ਨਹੀਂ ਦਿੱਤਾ ਤੇ ਹਾਰ ਕੇ ਉਹ ਗਿਆਰਾਂ ਤਿੰਨ ਪੱਚੀ ਨੂੰ ਸਾਰਾ ਸਟਾਫ ਮੇਰੇ ਘਰੇ ਆਉਂਦਾ। ਮੇਰੇ ਘਰੇ ਆ ਕੇ ਮੇਰੀ ਮਿੰਨਤ ਕਰਦਾ ਕਿ ਸਾਡੇ ਤੋਂ ਜਿਹੜੀ ਆਰ ਟੀ ਆਈ ਪਾਈ ਆ ਤੂੰ, ਉਹਦਾ ਮੰਤਰੀ ਕਹਿੰਦਾ ਵੀ ਸਾਡੀ ਸਰਕਾਰ, ਸਾਡੇ ਸਾਰੇ ਜਿਹੜੇ ਐਮ ਐਲ ਏ ਆ, ਮੰਤਰੀ ਹਨ, ਸਾਰੇ ਹੀ ਇਮਾਨਦਾਰ ਹਨ ਤੇ ਅਸੀਂ ਆਣੇ ਵੀ ਨੌ ਸੌ ਪੰਜਾਹ ਬੰਦੇ ਇਹਨਾਂ ਨੇ ਭ੍ਰਿਸ਼ਟਾਚਾਰ ਵਾਲੇ ਫੜੇ ਆ, ਨੌ ਸੌ ਪੰਜਾਹਾਂ ਦਾ ਪਿਓ ਆ ਇਹ ਜਿਹੜਾ ਇਹ ਜਸਵਿੰਦਰ ਸਿੰਘ ਬਲਾਕ ਅਫਸਰ ਆ ਨਾ, ਜਿੰਨੀ ਨੌ ਸੌ ਪੰਜਾਹਾਂ ਨੇ ਭ੍ਰਿਸ਼ਟਾਚਾਰੀ ਕੀਤੀ, ਉਦੋਂ ਦੁੱਗਣੀ ਇਹ ਇਕੱਲੇ ਨੇ ਕੀਤੀ ਆ। ਤੇ ਅਸੀਂ ਆਣੇ ਵੀ ਏ ਸੀ ਐਸ ਸਾਹਿਬ ਨੂੰ, ਸੈਕਟਰੀ ਸਾਹਿਬ ਬਸੰਤ ਗਰਗ ਨੂੰ ਅਸੀਂ ਆਣੇ ਵੀ ਇਹ 'ਤੇ ਪਰਚਾ ਕੱਟ ਕੇ ਇਹਨੂੰ ਅੰਦਰ ਕੀਤਾ ਜਾਵੇ ਤੇ ਇਹਨੂੰ ਡਿਸਮਿਸ ਕੀਤਾ ਜਾਵੇ। ਇਹਦੇ ਨਾਲ ਚਾਰ ਜੇਟੀ ਆ ਉੱਥੇ, ਚਾਰ ਜੇਟੀ ਆ, ਡਾਇਰੈਕਟਰ ਇਹਦੇ ਨਾਲ ਰਲਿਆ, ਜਸਵੰਤ ਸਿੰਘ ਡਾਇਰੈਕਟਰ ਆ, ਖੇਤੀਬਾੜੀ ਅਫਸਰ ਇੱਥੋਂ ਚੰਡੀਗੜ੍ਹ ਵਾਲਾ, ਉਹ ਵੀ ਇਹਦੇ ਨਾਲ ਰਲਿਆ, ਕੋਈ ਕਾਰਵਾਈ ਨਹੀਂ ਕਰ ਰਿਹਾ। ਅਸੀਂ ਉਹਨੂੰ ਵੀ ਮਿਲ ਕੇ ਸ਼ਿਕਾਇਤ ਕੀਤੀ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਕਹਿੰਦਾ ਹੈ ਕਿ ਗੁਰਮੀਤ ਸਿੰਘ ਖੁੱਡੀਆਂ ਮੰਤਰੀ, ਜਿਹੜਾ ਖੇਤੀਬਾੜੀ ਮੰਤਰੀ, ਕਹਿੰਦਾ ਮੇਰੇ ਉਹਦੇ ਨਾਲ ਵੀ ਹੱਥ ਰਲੇ ਆ ਤੇ ਮੈਂ ਤਾਂ ਐਸੇ ਮਹੀਨੇ ਹੀ, ਐਸੇ ਮਹੀਨੇ ਜਿਹੜਾ ਆਹ ਮਹੀਨਾ ਚੱਲ ਰਿਹਾ, ਇਸੇ ਮਹੀਨੇ ਹੀ ਮੈਂ ਬਹਾਲ ਹੋ ਕੇ ਫਿਰ ਇੱਥੇ ਹੀ ਇਸੇ ਦਫ਼ਤਰ ਦੇ ਵਿੱਚ ਆਉਂਗਾ ਤੇ ਤੈਨੂੰ ਫੋਨ ਕਰਕੇ ਤੈਨੂੰ ਦੱਸੂਗਾ ਵੀ ਆ ਆਇਆ ਪਿਆ।
ਇਹ ਇੱਥੋਂ ਤਾਈਂ ਦਬਕੇ ਮਾਰ ਰਿਹਾ। ਜਿਹੜੇ ਨਾਲ ਇਹਦੇ ਚਾਰ ਜੇਟੀ ਰਲੇ ਆ, ਉੱਥੇ ਇੱਕ ਪੋਸਟ ਆ ਜੀ ਉਹਨਾਂ ਦੀ ਜੇਟੀਆਂ ਦੀ, ਤੇ ਸਿੱਧੀ ਡਾਇਰੈਕਟਰ ਨਾਲ ਰਲ ਕੇ ਉਹਨੇ ਆਪਦੇ ਚਾਰ ਜੇਟੀ ਉੱਥੇ ਰੱਖਿਆ ਜੀ, ਤੇ ਆਪਦੇ ਰਿਸ਼ਤੇਦਾਰ ਉਹ ਕੰਬੋ ਬਰਾਦਰੀ ਦੇ, ਉਹ ਵੀ ਇਹਦੇ ਨਾਲ ਹੀ ਰਲੇ ਤੇ ਭ੍ਰਿਸ਼ਟਾਚਾਰ ਕਰ ਰਹੇ।
ਅੱਛਾ।
ਤੇ ਇੱਕ ਅਕਵਾਲ ਸਿੰਘ, ਅਕਵਾਲ ਚੰਦ ਆ ਜੀ, ਅਕਵਾਲ ਚੰਦ ਜੰਡ ਵਾਲੇ ਤੋਂ ਆ ਜੀ, ਉਹਦੀ ਫਰਮ ਆ, ਉਹਦੀ ਫਰਮ ਆ, ਉਹਦੇ ਤੋਂ ਹੀ ਇਹ ਮਸ਼ੀਨਾਂ ਲਿਆਉਂਦਾ, ਉਹਨੂੰ ਹੀ ਫੇਰ ਦੇ ਦਿੰਦਾ। ਇੱਕੋ ਮਸ਼ੀਨ ਦੇ ਉੱਤੇ ਇਹ ਫੋਟੋਆਂ ਲਾ ਕੇ ਸਬਸਿਡੀ ਸਾਰਿਆਂ ਨੂੰ ਦੇ ਰਿਹਾ। ਮਸ਼ੀਨ ਇੱਕੋ ਹੀ ਆ, ਮਸ਼ੀਨ ਉਸੇ ਦੀ ਆ।
ਇੱਕ ਮਸ਼ੀਨ ਕਿੰਨੇ ਦੀ ਪੈਂਦੀ ਹੈ?
ਇੱਕ ਮਸ਼ੀਨ ਜਿਹੜਾ ਸੁਪਰ ਸੀਡਰ ਜਿਹੜਾ ਦੋ ਹਜ਼ਾਰ ਵੀਹ ਚ ਸੀਗਾ, ਉਦੋਂ ਇੱਕ ਲੱਖ ਤਰਾਸੀ ਹਜ਼ਾਰ ਦਾ ਸੀ।
ਕੁਛ ਪੈਸੇ ਆਪ ਲੈ ਲੈਂਦਾ, ਕੁਛ ਕਿਸਾਨਾਂ ਨੂੰ ਵੀ ਦੇ ਦਿੰਦਾ।
ਨਾ ਜੀ, ਕਿਸਾਨ ਨੂੰ ਕਿਸੇ ਨੂੰ ਨਹੀਂ ਦਿੰਦਾ ਜੀ, ਸਾਰੀ ਸਬਸਿਡੀ ਮਸ਼ੀਨ ਸਾਰਾ ਕੁਛ ਹੀ ਆਪ ਹੀ ਖਾਈ ਜਾਂਦਾ ਜੀ।
ਓਕੇ।
ਇਹ ਬਹੁਤ ਕਰੋੜੀ ਭ੍ਰਿਸ਼ਟਾਚਾਰ ਅਫਸਰ ਆ ਜੀ। ਇਸ ਅਫਸਰ ਨੇ ਜਿਹੜਾ ਬਹੁਤ ਕਰੋੜੀ ਘਪਲੇ ਕੀਤੇ, ਤੇ ਇਹ ਇਹਦੇ ਕੋਲ ਇਹ ਆਂਦਾ ਮੇਰੇ ਕੋਲੇ ਪੈਸਾ ਬਹੁਤ ਜ਼ਿਆਦਾ ਆ, ਮੈਂ ਤੇਰੀ ਜਾਂਚ ਨਹੀਂ ਆਉਣ ਦੇਣੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਭਗਵੰਤ ਮਾਨ ਨੂੰ ਕਹਿੰਦਾ ਕਿ ਜਦੋਂ ਤੁਸੀਂ ਕਹਿ ਰਹੇ ਆ ਵੀ ਸਾਡੀ ਜਿਹੜੀ ਸਰਕਾਰ ਆ ਇਮਾਨਦਾਰ ਆ, ਤੇ ਇਹੋ ਜਿਹੇ ਭ੍ਰਿਸ਼ਟਾਚਾਰ ਜਿਹੜਾ ਬਲਾਕ ਅਫਸਰ ਜਸਵਿੰਦਰ ਸਿੰਘ ਗੁਰੂ ਹਰਸਹਾਏ ਨੂੰ ਨੱਥ ਕਿਉਂ ਨਹੀਂ ਪਾ ਰਹੇ? ਅਸੀਂ ਆਣੇ ਵੀ ਇਹਦੇ ਤੇ ਪਰਚਾ ਕੱਟ ਕੇ ਇਹਨੂੰ ਅੰਦਰ ਕੀਤਾ ਜਾਵੇ। ਤੇ ਇਹ ਜਿਹੜਾ ਇਹਦਾ ਇੱਕ ਐਸਸੀ ਐਸਸੀ ਸਰਟੀਫਿਕੇਟ ਤੇ ਪਹਿਲਾਂ ਜਦੋਂ ਨੌਕਰੀ ਲੱਗਾ, ਐਸਸੀ ਸਰਟੀਫਿਕੇਟ ਤੇ ਲੱਗਾ ਜੀ, ਤੇ ਐਸਸੀ ਸਰਟੀਫਿਕੇਟ ਤੇ ਹੀ ਇਹ ਨੌਕਰੀ ਕਰੀ ਜਾ ਰਿਹਾ।
ਅੱਛਾ। ਇਹਦੀ ਨਹੀਂ ਸ਼ਿਕਾਇਤ ਕਰੀ ਫਿਰ?
ਇਹਦੀ ਸ਼ਿਕਾਇਤ ਪਹਿਲਾਂ ਜੀ ਇਹਦਾ ਕੇਸ ਚੱਲਦਾ, ਹਾਂਜੀ, ਉਹ ਇਹ ਤੇ ਪਹਿਲਾਂ ਡਿਸਮਿਸ ਹੋ ਚੁੱਕਾ ਜੀ, ਤੇ ਫਿਰ ਇਹਨੇ ਕੋਰਟ ਦੇ ਆਰਡਰ ਲੈ ਕੇ ਛੋੜ ਕੱਚੇ ਜਿਹੇ ਆਰਡਰ ਆ ਤੇ ਉਹਨਾਂ ਦੇ ਨੌਕਰੀ ਕਰੀ ਜਾ ਰਿਹਾ।
ਓਕੇ।
ਤੇ ਉਹ ਆਂਦਾ ਮੈਂ ਤਾਂ ਇਹ ਸਰਕਾਰ ਦਾ ਜਵਾਈ ਆ। ਮੈਨੂੰ ਇਹਦੇ ਕਲਰਕ ਨੇ ਮੈਨੂੰ ਉੱਥੇ ਸੱਦ ਲਿਆ, ਸੁਖਚੈਨ ਸਿੰਘ ਨੇ ਫੋਨ ਕਰ ਕਰਕੇ ਕਿ ਭਾਈ ਆਪਦਾ ਜਵਾਬ ਲੈ ਜਾ, ਆਰਟੀਆਈ ਦਾ ਜਵਾਬ ਲੈ ਜਾ।
ਹੂੰ।
ਉਹਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਸਗੋਂ ਉੱਥੇ ਸੱਦ ਕੇ ਮੇਰੀ ਬੇਇੱਜ਼ਤੀ ਕੀਤੀ।
ਓਕੇ।
ਉਸ ਤੋਂ ਬਾਅਦ ਫਿਰ ਮੈਂ ਅਠਾਈ ਚਾਰ ਨੂੰ ਡੀਸੀ ਸਾਹਿਬ ਨੂੰ ਰਿਪੋਰਟ ਕੀਤੀ ਇਹਨਾਂ ਬਿੱਲਾਂ ਦੀ
ਹੂੰ।
ਕਿ ਮੈਨੂੰ ਪਤਾ ਲੱਗਿਆ ਕਿ ਜਸਵਿੰਦਰ ਸਿੰਘ ਬਲਾਕ ਅਫਸਰ ਖੇਤੀਬਾੜੀ ਇਹਨੇ ਬਹੁਤ ਕਰੋੜੀ ਘਪਲਾ ਕੀਤਾ, ਤੇ ਇਹ ਇਹਦੇ ਬਾਰੇ ਕੋਈ ਕਮੇਟੀ ਬਣਾਈ ਜਾਵੇ, ਪੌਣ ਛਾਣ ਕੀਤੀ ਜਾਵੇ ਉਹਦੀ। ਜਦੋਂ ਡੀਸੀ ਸਾਹਿਬ ਨੇ ਕਮੇਟੀ ਬਣਾਈ, ਕਮੇਟੀ ਦੇ ਵਿੱਚ ਜਿਹੜੇ ਚਾਰ ਪਿੰਡ ਆਉਂਦੇ ਸੀ ਫਿਰੋਜ਼ਪੁਰ ਦੇ ਵਿੱਚ, ਅੱਠ ਆਉਂਦੇ ਸੀਗੇ ਫਾਜ਼ਿਲਕਾ ਦੇ ਵਿੱਚ ਜ਼ਿਲ੍ਹੇ 'ਚ, ਜਿਹੜੇ ਚਾਰ ਆਉਂਦੇ ਸੀ ਉਹਨਾਂ ਨੇ ਪੌਣ ਛਾਣ ਕਰਕੇ ਤੇ ਜਸਵਿੰਦਰ ਸਿੰਘ ਨੂੰ ਜਾਣੀ ਕਿ ਉਹ ਤੇ ਗਲਤ ਪਾਇਆ ਗਿਆ, ਦੋਸ਼ੀ ਠਹਿਰਾਇਆ ਗਿਆ ਜਸਵਿੰਦਰ ਸਿੰਘ ਕਿ ਉਹਨੇ ਘਪਲਾ ਕੀਤਾ ਸੀ।
ਹੂੰ। ਦੋਸ਼ੀ ਠਹਿਰਾ।
ਫਿਰ ਇਸ ਨੇ ਹੁਣ ਕੀ ਕੀਤਾ, ਜਦੋਂ ਕਮੇਟੀ ਦੀ ਰਿਪੋਰਟ ਆ ਗਈ, ਡੀਸੀ ਸਾਹਿਬ ਨੇ ਰਿਪੋਰਟ ਘੱਲਤੀ ਇੱਥੇ ਏਸੀਐਸ ਕੋਲੇ ਚੰਡੀਗੜ੍ਹ।
ਤੀਹ ਤਰੀਕ ਨੂੰ ਰਿਪੋਰਟ ਆਈ ਤੇ ਸੱਤ ਅੱਠ ਪੱਚੀ ਨੂੰ ਇਹਨੂੰ ਮੁਅੱਤਲ ਕਰ ਦਿੱਤਾ ਜੀ।
ਹੂੰ।
ਮੁਅੱਤਲ ਜਦੋਂ ਕਰ ਦਿੱਤਾ ਤੇ ਹੁਣ ਇਹ ਸਾਰਿਆਂ ਨੂੰ ਕਹਿੰਦਾ ਫਿਰਦਾ ਕਿ ਕਮੇਟੀ ਨੇ ਗਲਤ ਮੇਰੀ ਰਿਪੋਰਟ ਕੀਤੀ। ਕਿਉਂ? ਕਿਉਂਕਿ ਇਸ ਬੰਦੇ ਨੇ ਜਿਹੜੇ ਸੁਪਰ ਸੀਡਰ ਲਏ ਸੀ ਕਿਸਾਨਾਂ ਨੇ, ਕਿਸਾਨਾਂ ਨੇ ਲਏ ਨਹੀਂ ਨਾ, ਚਾਰ ਪਿੰਡ ਆ, ਉਹਨਾਂ ਦੀ ਕਾਰਵਾਈ ਕਰਕੇ ਉਹਨਾਂ ਨੇ ਤੁਰੰਤ ਇੱਥੇ ਭੇਜ, ਹਾਂਜੀ, ਸਸਪੈਂਡ ਕਰਾਤਾ।
ਕਿਸਾਨਾਂ ਦੇ ਨਾਂ ਤੇ ਡਿਸਮਿਸ ਕਰਾ ਦਿਓ, ਉਹ ਸੌਰੀ, ਸਸਪੈਂਡ ਕਰਾ ਦਿਓ।
ਅਸੀਂ ਹੋਣਾ ਨੇ ਅਸੀਂ ਆਨੇ ਡਿਸਮਿਸ ਕੀਤਾ ਜਾਵੇ, ਇਹ 'ਤੇ ਪਰਚਾ ਕਰਕੇ ਤੇ ਇਹਨੂੰ ਜੇਲ੍ਹ ਭੇਜਿਆ ਜਾਵੇ ਇਸ ਭ੍ਰਿਸ਼ਟ ਅਫਸਰ ਨੂੰ।
ਤੇ ਤੁਹਾਡੀ ਮੰਗ ਆ ਵੀ ਡਿਸਮਿਸ ਕੀਤਾ ਜਾਵੇ। ਠੀਕ ਹੈ, ਹੋਰ ਕੁਛ?
ਤੇ ਜਿਹੜੇ ਜਿਹੜੇ ਜੇਟੀ ਆ, ਜੇਟੀਆਂ ਤੇ ਵੀ ਨਾਲ ਲੱਗ ਵੀ ਕਰ ਕਾਰਵਾਈ ਕੀਤੀ ਜਾਵੇ। ਤੇ ਜਿਹੜਾ ਇਕਬਾਲ ਚੰਦ ਜੰਡ ਵਾਲਾ, ਉਹਨੇ ਵੀ ਬੜਾ ਪੈਸਾ ਖਾਧਾ, ਬੜਾ ਬਣਾਇਆ ਜੀ ਉਹਨੇ। ਉਹਦੇ ਕੋਲੇ ਚਾਰ ਪੰਜ ਕਿੱਲੇ ਸੀ, ਅੱਜ ਪੰਜਾਹ ਬਣਾਈ ਬੈਠਾ ਇੰਨਾ ਵੱਡਾ।
ਉਹ ਕੀ ਕਰਦਾ ਉਹ?
ਉਹ ਮਸ਼ੀਨਾਂ ਇਹਨੂੰ ਦੇ ਕੇ, ਹਾਂਜੀ, ਉਹਦੀ ਆ ਫਰਮ ਆ ਮਸ਼ੀਨਾਂ ਵਾਲੀ, ਰੂਟਾਵੇਟਰਾਂ ਵਾਲੀ, ਸੁਪਰ ਸੀਡਰ, ਇਹ ਸਾਰੇ ਫਰਮ।
ਅੱਛਾ ਮਿਸਟਰ ਉਹ
ਇੱਕ ਵਾਰੀ ਉਹਦੀ ਕਹੀਂ ਫੇਲ ਹੋ ਗਈ ਆ, ਫੇਲ ਹੋ ਕੇ ਫਿਰ ਉਹ ਦੁਬਾਰੇ ਆਪਦੇ ਮਾਂ ਪਿਓ ਦੇ ਨਾਂ ਗਾਂਹ ਕੇ ਨਾ ਕਰਾਈ ਜਾਂਦਾ। ਤੇ ਜਿਹੜੇ ਜੇਟੀ ਆ, ਇਹ ਹਰੇਕ ਵਾਰੀ ਹਰੇਕ ਸਾਲ ਹੀ ਸਬਸਿਡੀ ਲੈਂਦੇ ਆ ਜੀ। ਕਦੇ ਆਪਦੀ ਮਾਂ ਦੇ ਨਾਂ ਕਰਾ ਦਿੰਦੇ, ਕਦੇ ਪਿਓ ਦੇ ਨਾਂ ਕਰਾ ਦਿੰਦੇ, ਕਦੇ ਆਪਦੇ ਨਾਂ ਕਰਾ ਦਿੰਦੇ, ਕਦੇ ਗਾਂਹ ਬੱਚਿਆਂ ਨਾਂ ਕਰਾ ਦਿੰਦੇ, ਸਬਸਿਡੀਆਂ ਹੀ ਇਹ ਲਈ ਜਾਂਦੇ ਜੀ।
ਠੀਕ ਹੈ,
ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਵੇ। ਤੇ ਜਿਹੜੇ ਉੱਥੇ ਇਹ ਇਹਦੇ ਇਸ ਬੰਦਾ ਜਿਹੜਾ ਇਹ ਐਡਾ ਭ੍ਰਿਸ਼ਟਾਚਾਰ ਆ, ਦਫ਼ਤਰ ਦੇ ਵਿੱਚ ਛਪੈਦੇ ਖੜੇ ਸੀ, ਇਸ ਬੰਦੇ ਨੇ ਛਪੈਦੇ ਨਹੀਂ ਛੱਡੇ ਉੱਥੋਂ।
ਓਕੇ।
ਛਪੈਦੇ ਪਹਿਲਾਂ ਉੱਤੋਂ ਵੱਢੇ, ਫਿਰ ਇਹਨੇ ਜੇਬੀਸੀ ਲਿਆ ਕੇ ਮੁੱਢ ਪੱਟੇ। ਤੇ ਕਾਰਵਾਈ ਕੀਤੀ ਜਾਵੇ ਤੇ ਹਜੇ ਮੁੱਢ ਵੀ ਕਈਆਂ ਛਪੈਦਿਆਂ ਦੇ ਖੜੇ।
ਤੇ ਜਿਹੜਾ ਤੁਸੀਂ ਕਹਿੰਦੇ ਐਸਸੀ ਸਰਟੀਫਿਕੇਟ ਬਣਾਇਆ, ਕਿਹੜੀ ਜਾਤ ਦਾ ਨੇ ਬਣਾਇਆ ਹੈ?
ਹਾਂਜੀ ਹਾਂਜੀ, ਅਸੀਂ ਉਹ ਮੰਗੇ ਸੀ, ਪਤਾ ਇਹਨਾਂ ਨੇ ਇਹ ਨਹੀਂ ਪਤਾ ਵੀ ਕਿਹੜੀ ਜਾਤ ਦਾ ਉਹ ਕੀ ਚੱਲਦਾ ਉਹਨਾਂ ਦਾ ਕੇਸ।
ਕਿਹੜੀ ਜਾਤ ਦਾ ਬਣਾਇਆ ਇਹ? ਹਾਂ, ਐਸਸੀ ਦਾ। ਉਹਦੀ ਨਹੀਂ ਜਾਂਚ ਕਰੀ ਕਿਸੇ ਨੇ ਫਿਰ? ਚਲ ਠੀਕ, ਚਲੋ ਠੀਕ ਹੈ, ਬਸ
ਵਾਲਮੀਕ ਸਮਾਜ ਦਾ ਜੀ, ਵਾਲਮੀਕੀ ਦਾ।
ਓਕੇ, ਠੀਕ ਹੈ।
ਓਕੇ, ਬਸ ਠੀਕ ਹੈ, ਹੋ ਗਈ ਗੱਲ ਤੁਹਾਡੀ।
ਚਲੋ।
बने रहिए TRICITY Reporter के साथ। धन्यवाद।
क्या बात।